ਲੁਧਿਆਣਾ ਦੇ ਰਾਣੀ ਝਾਂਸੀ ਐਨਕਲੇਵ ਵਿੱਚ ਇੱਕ ਨੌਜਵਾਨ ਨੇ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ ਹੈ। ਮ੍ਰਿਤਕ ਦੀ ਪਹਿਚਾਣ ਮਾਨਵ ਪਾਹਵਾ ਵਜੋਂ ਹੋਈ ਹੈ, ਜਿਸ ਦੀ ਉਮਰ 22 ਸਾਲ ਹੈ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਨੂੰ ਨੌਜਵਾਨ ਕੋਲੋਂ ਇੱਕ ਸੁਸਾਈਡ ਨੋਟ ਵੀ ਮਿਲਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਉਹ ਮਾਲ ਰੋਡ ਸਥਿਤ ਛਾਬੜਾ ਗਰੁੱਪ ਦੇ ਠੇਕੇ ਤੇ ਬੀਅਰ ਪੀਣ ਗਿਆ ਸੀ। ਇਸ ਦੌਰਾਨ ਪੈਸੇ ਨਾ ਦੇ ਪਾਉਣ ਕਾਰਨ ਠੇਕੇਦਾਰ ਦੀ ਰਿਕਵਰੀ ਕਰਨ ਵਾਲੇ ਨੌਜਵਾਨ ਨੇ ਉਸ ਨਾਲ ਕੁੱਟਮਾਰ ਕੀਤੀ। ਇਸ ਬੇਇੱਜ਼ਤੀ ਨੂੰ ਉਹ ਸਹਿਣ ਨਹੀਂ ਕਰ ਸਕਿਆ ਤੇ ਉਸ ਨੇ ਖੁਦਕੁਸ਼ੀ ਕਰ ਲਈ। ਪਰਿਵਾਰ ਨੇ ਵੀ ਇਹੀ ਦੋਸ਼ ਲਗਾਏ ਨੇ। ਇਸ ਸਬੰਧ ਵਿੱਚ ਪੁਲਿਸ ਨੇ ਮ੍ਰਿਤਕ ਦੀ ਮਾਂ ਪਾਇਲ ਪਾਹਵਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਉੱਥੇ ਹੀ ਮ੍ਰਿਤਕ ਦੇ ਪਿਤਾ ਕਪਿਲ ਪਾਹਵਾ ਨੇ ਦੱਸਿਆ ਹੈ ਕਿ ਉਸ ਦੇ ਬੇਟੇ ਨੇ ਆਨਲਾਈਨ ਪੇਮੈਂਟ ਕੀਤੀ ਸੀ, ਪਰ ਸਿਸਟਮ ਵਿੱਚ ਕੋਈ ਦਿੱਕਤ ਆਉਣ ਕਾਰਨ ਪੈਸੇ ਵਿੱਚ ਹੀ ਰੁਕ ਗਏ ਤੇ ਫਿਰ ਉਸ ਨੇ ਦੂਜੀ ਬੀਅਰ ਲੈ ਲਈ, ਪਰ ਪੇਮੈਂਟ ਨਾ ਹੋਣ ਕਾਰਨ ਉਹ ਉੱਥੇ ਹੀ ਖੜਾ ਰਿਹਾ ਤੇ ਉਸ ਦੇ ਬੇਟੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਉਸ ਦਾ ਬੇਟਾ ਇਹ ਸਦਮਾ ਸਹਿਣ ਨਹੀਂ ਕਰ ਸਕਿਆ ਤੇ ਉਸ ਨੇ ਖੁਦਕੁਸ਼ੀ ਕਰ ਲਈ ਹੈ। ਹੁਣ ਪਰਿਵਾਰ ਨੇ ਇਹ ਕਿਹਾ ਹੈ ਕਿ ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਉਦੋਂ ਤੱਕ ਉਹ ਆਪਣੇ ਬੇਟੇ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਮ੍ਰਿਤਕ ਦੇ ਪਿਤਾ ਕਪਿਲ ਪਾਹਵਾ ਦਾ ਦੋਸ਼ ਹੈ ਕਿ ਠੇਕੇਦਾਰ ਦੁਆਰਾ ਮਾਲ ਰੋਡ ਤੇ ਸਾਰੇ ਘਰਾਂ ਦੇ ਬਾਹਰ ਬਾਊਂਸਰ ਖੜੇ ਕਰ ਦਿੱਤੇ ਗਏ ਨੇ। ਉਹ ਕਿਸੇ ਵੀ ਘਰ ਦੀ ਸੀਸੀਟੀਵੀ ਫੁਟੇਜ ਨਹੀਂ ਲੈਣ ਦੇ ਰਹੇ। ਉਹਨਾਂ ਨੇ ਕਿਹਾ ਹੈ ਕਿ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ। ਠੇਕੇਦਾਰ ਅਤੇ ਉਹਨਾਂ ਦੇ ਕਰਮਚਾਰੀਆਂ ਦੇ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਏਡੀਸੀਪੀ ਕਮਲਦੀਪ ਚਾਹਲ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ। ਖੁਦਕੁਸ਼ੀ ਨੋਟ ਦੇ ਆਧਾਰ ਤੇ ਜਾਂਚ ਕਰਕੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਸੰਬੰਧ ਵਿੱਚ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ
उनकी गलती हम नहीं कह रहे, उनके घर में उनके वहाँ पे करने वालों की गलती है, कोई गलती नहीं है।
ਉਹਨਾਂ ਦੇ ਕਰਿੰਦੇ ਦੀ ਗਲਤੀ ਹੈ, ਸੇਲਮੈਨ ਦੀ ਗਲਤੀ ਹੈ, ਜਿਹੜਾ ਕਲੈਕਸ਼ਨ ਵਾਲਾ ਹੈਗਾ।
ਕਰਿੰਦਿਆਂ ਦੀ ਗਲਤੀ ਹੈ, ਕਰਿੰਦੇ ਕਹੋਗੇ।
ਕਰਿੰਦੇ।
ਜਿਹੜਾ ਰਜਿਸਟਰ ਹੈਗਾ ਸੀਗਾ, ਜਿਹਦੇ ਚੋਂ ਉਹਨੇ ਪਰਚੀ ਲਿਖ ਕੇ, ਮਤਲਬ ਸੁਸਾਈਡ ਨੋਟ ਲਿਖਿਆ ਹੈ, ਉਹ ਫਾੜ ਕੇ ਜਿਹੜਾ ਰੱਖਿਆ ਹੈ, ਉਹ ਰਜਿਸਟਰ ਵੀ ਪੁਲਿਸ ਨਾਲ ਲੈ ਕੇ ਗਈ ਹੈ, ਪੂਰਾ ਮੈਚ ਕਰਕੇ।
ਨਹੀਂ, ਉਹ ਬੇਟੇ ਦਾ ਮੋਬਾਈਲ ਪੁਲਿਸ ਕੋਲ ਹੈ ਤੇ ਤੁਹਾਡੇ ਕੋਲ ਹੈ?
ਪੁਲਿਸ ਕੋਲ ਹੈ ਸਾਰਾ ਕੁਝ, ਫੋਰੈਂਸਿਕ ਵਾਲੇ ਨਾਲ ਆਏ ਸੀਗੇ, ਸਾਰਾ ਕੁਝ ਲੈ ਕੇ ਗਏ।
ਠੀਕ ਹੈ ਜੀ।
ਔਰ ਰਜਿਸਟਰ ਵੀ ਨਾਲ ਲੈ ਗਏ, ਜਿਹਦੇ ਵਿੱਚੋਂ ਉਹ ਪਰਚਾ ਉਹਨੇ ਫਾੜਿਆ, ਸੁਸਾਈਡ ਨੋਟ ਲਿਖਿਆ ਸੀ ਨਾ।
ਹਾਂਜੀ।
ਤੇ ਉਹ ਪੁਲਿਸ ਵਾਲੇ ਉਹ ਵੀ ਨਾਲ ਲੈ ਗਏ, ਰਜਿਸਟਰ ਵੀ ਨਾਲ ਲੈ ਗਏ ਮੈਚ ਕਰਕੇ ਕਿ ਵੀ ਹਾਂਜੀ, ਇਸ ਰਜਿਸਟਰ ਦੇ ਵਿੱਚ ਹੀ ਉਹਨੇ ਲਿਖਿਆ ਸੀਗਾ ਤੇ ਇਹਦੇ ਵਿੱਚੋਂ ਹੀ ਇਹ ਪਰਚਾ ਫੜਿਆ ਗਿਆ।
ਠੀਕ ਹੈ।
ਸਾਈਡ ਤੋਂ ਇਹਨੇ ਆਪਣੇ ਆਪ ਨੂੰ ਨੀਚੇ ਤੋਂ ਲਾਇਆ ਹੋਇਆ ਸੀ, ਫਾਹਾ ਲਾਇਆ ਹੋਇਆ ਸੀ।